ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਦੋ ਝੋਟੀਆਂ ਵੱਡੀਆਂ ਤੇ ਵੱਡੇ ਰਿਕਾਰਡ ਵਾਲੀਆਂ ਤੇ ਇੱਕ ਆਲਟੋ ਗੱਡੀ ਬਹੁਤ ਸਾਫ਼, ਇੱਕ ਹੱਥ ਚੱਲੀ, ਤੇ ਉਹ ਵੀ ਬਾਈ ਪੂਰੇ ਵਧੀਆ ਡਿਟੇਲ ਦੱਸ ਦਿੰਨੇ ਆ। ਤੇ ਦੋ ਝੋਟੀਆਂ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ।
ਹਾਂਜੀ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ ਵੀਰ ਜੀ।
ਹਾਂਜੀ, ਹਾਂਜੀ।
ਝੋਟੀਆਂ ਚੰਗੀਆਂ ਪਾਈਆਂ ਸੀ ਅੱਜ ਹੀ ਚੈਨਲ ਤੇ।
ਹਾਂਜੀ।
ਤੇ ਸਾਰਾ ਹੀ ਮਾਲ ਵੇਚ ਗਿਆ ਜੇ।
ਠੀਕ ਜੀ।
ਟੌਪ ਦੀਆਂ ਝੋਟੀਆਂ ਸੀ ਵਧੀਆ।
ਹਾਂਜੀ।
ਤੇ ਚੰਗੀ ਝੋਟੀ ਆ ਵੱਡੀ ਆਪਣੇ ਕੋਲ ਵੀਹ ਕਿਲੋ ਵਾਲੀ।
ਠੀਕ ਜੀ।
ਕੋਈ ਆਪਣਾ ਅੰਦਾਜ਼ਾ ਲਾ ਕੇ ਲੱਲੇ, ਝੋਟੀ ਤੁਰੀ ਜਾਂਦੀ ਜਿੰਨੇ ਕਾ ਨਿਆਣਾ ਵੀ ਪਛਾਣ ਕਰ ਦੂ ਵੀ ਠੀਕ ਝੋਟੀ ਦੁੱਧ ਕੱਢਣਾ।
ਠੀਕ ਜੀ। ਚਲੋ ਖੋਲੋ ਬਾਈ।
ਝੋਟੀ ਮੂੰਹੋਂ ਬੋਲੂਗੀ। ਤੇ ਇੱਕ ਤਾਜੀ ਸੂਈ ਆ।
ਇਹ ਇਹ ਗੱਬਣ ਜੀ?
ਹਾਂਜੀ ਹਾਂਜੀ।
ਤੇ ਗੱਬਣ ਝੋਟੀ ਵੇਖ ਲਓ ਤੇ ਬਹੁਤ ਹੀ ਵਧੀਆ ਰਿਕਾਰਡ ਵਾਲੀ, ਤਾਂ ਅਜੇ ਵੀ ਇੱਕ ਦੋ ਦਿਨ ਸ਼ਾਇਦ ਲੈ ਜੇ, ਉਹਦਾ ਤਿਆਰ ਪੂਰੀ ਬਣੀ ਆ। ਤੇ ਲੇਵਾ ਕੇ ਚੈੱਕ ਕਰੋ ਕਿੱਦਾਂ ਪੂਰਾ ਹੀ ਆਤੀ ਕਰਾਈ ਹੈ।
ਪਿਓਰ ਦੂਜਾ ਸੂਆ ਆਇਆ ਵੀਰ ਅਜੇ, ਦੂਜਾ ਸੂਆ ਝੋਟੀ ਆ।
ਦੂਜਾ ਸੂਆ ਤੇ ਜੈਡ ਬਲੈਕ ਆ ਪੂਰੀ।
ਪਹਿਲੇ ਸੂਏ ਕੋਈ ਸੋਲਾਂ, ਸਾਢੇ ਸੋਲਾਂ, ਸਤਾਰਾਂ ਕਿਲੋ ਦੁੱਧ ਕੰਡੇ ਦਾ ਰਖਾਇਆ। ਪਿੰਡੋਂ ਝੋਟੀ ਲਈ ਆ ਇਹ।
ਪਿੰਡੋਂ ਲਈ ਜੇ?
ਪਿੰਡੋਂ ਆਪਣੇ ਝੋਟੀ ਲਈ, ਪਰੋਂ ਆਪ ਜਾ ਕੇ ਬੰਦਾ ਝੋਟੀ ਲੈ ਕੇ ਆਇਆ ਸੀ ਹਰਿਆਣਿਓਂ।
ਠੀਕ ਜੀ।
ਇੱਕ ਰੰਗ ਜੈਡ ਬਲੈਕ, ਚਾਰ ਡੰਗ ਚਵਾ ਕੇ ਝੋਟੀ ਹਰਿਆਣਿਓਂ ਫੇਰ ਲਿਆ ਸੀ। ਜਿਹੜੀ ਗੱਲ ਆ, ਝੋਟੀ ਵੀਰ ਚੰਗੀ ਸਾਂਭੀ ਆ, ਪੂਰੀ ਸੇਵਾ ਜਿਹਨੂੰ ਕਹਿੰਦੇ ਨਾ, ਸਿਰੇ ਦੀ ਸੇਵਾ ਸੀ ਵੀਰ ਦੀ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ।
ਵੀਹ ਕਿਲੋ ਝੋਟੀ ਆਰਾਮ ਨਾਲ ਦੁੱਧ ਪਾ ਜਾਊਗੀ ਯਾਰ।
ਠੀਕ ਹੈ।
ਸਤਾਰਾਂ ਕਿਲੋ, ਵੀਹ ਕਿਲੋ ਵੀਰ ਆਰਾਮ ਨਾਲ ਕੰਡੇ ਦਾ ਦੁੱਧ ਰਖਾਊਗੀ। ਬਾਕੀ ਕਿਸੇ ਨੇ ਭੈਣ ਭੈਣ ਭਰਾ ਨੇ ਜਿਹਨੇ ਲੈਣੀ ਆ, ਆਪਣਾ ਅੰਦਾਜ਼ਾ ਲਾ ਕੇ ਲੈਣੀ ਆ, ਹਨਾ।
ਆਹ ਤੇ ਆਪਣੀ ਸਮਝ ਕਰਨੀ ਆ। ਤੇ ਵੱਡੀ ਝੋਟੀ ਰਿਕਾਰਡ ਵਾਲੀ, ਬਹੁਤ ਸਾਫ਼ ਤੇ ਸੁਥਰੀ,
ਤੇ ਆਲੇ ਦੁਆਲਿਆਂ ਹੀ
ਏਡੀਆਂ ਲੇਵੇ ਵਾਲੀਆਂ,
ਜਰਸੀ ਗਾਂ ਨੂੰ ਲੇਵਾ ਲੱਗਾ ਹੁੰਦਾ ਨਾ ਜਿੱਦਾਂ, ਉਦਾਂ ਲੱਗਾ
ਉਹ
ਉਦਾਂ ਵੇਖ ਵੀਰੇ ਕੀ ਚੀਜ਼ ਕੀ ਆ,
ਜੇ ਲੇਵਾ।
ਚੀਜ਼ ਬਣੀ ਆ ਪੂਰੀ।
ਇੱਕ ਕੁਆਲਿਟੀ ਆ, ਚੀਜ਼ ਆ ਇੱਕ।
ਵੇਖੋ ਜੀ, ਅੱਗੇ ਤੱਕ ਚੱਡਾ ਆ, ਪਿੱਛੇ ਤੱਕ ਪੂਰੀ ਤੱਕ ਖੜਿਆ।
ਅਜੇ ਵੀਰੇ ਪੂਰਾ ਥੱਬਾ ਲਾਇਆ ਝੋਟੀ ਨੇ ਤੇ ਦਿਨ ਅਜੇ ਵੀ ਦੋ ਤੋਂ ਚਾਰ ਦਿਨ ਖੜੂਗੀ।
ਠੀਕ ਜੀ।
ਬਿਲਕੁਲ ਤਿਆਰੀ 'ਚ ਆ, ਪਰ ਚਾਰ ਦਿਨ ਅਜੇ ਵੀ ਲੈ ਜੂ। ਚੰਗੀ ਕੁਆਲਿਟੀ ਆ ਵੇ, ਪੂਛ ਤੱਕ
ਠੀਕ ਜੀ।
ਅਸਲ ਚੀਜ਼ ਆ, ਕੁਆਲਿਟੀ ਵਾਲੀ ਪੂਰੀ ਚੀਜ਼ ਜ਼ਬਰ।
ਹਾਂਜੀ, ਦੱਸੋ ਭਾਜੀ ਕੀ ਮੁੱਲ ਫਿਰ ਇਹਦਾ?
ਤੇ ਝੋਟੀ ਵੀਰ ਮੁੱਲ ਕਰਾਉਣ ਨੂੰ ਇਹੋ ਜਿਹੀ ਝੋਟੀ ਦਾ ਵੀਰ ਭਾਵੇਂ ਦੋ ਢਾਈ ਜੋ ਮਰਜ਼ੀ ਕਰੀ ਜਾਈਏ, ਇਹ ਹਾਂ ਨਹੀਂ, ਇੱਕ ਪਝੱਤਰ ਦੀ ਝੋਟੀ ਦੇਣੀ ਆ, ਬੇਸ਼ੱਕ ਕੋਈ ਸਵਾ ਕੇ ਲੈ ਜੇ।
ਹਾਂਜੀ। ਇੱਕ ਪਝੱਤਰ ਦੀ?
ਇੱਕ ਪਝੱਤਰ
ਚਲੋ ਸੱਤਰ ਦੇ ਦਾਂਗੇ।
ਸੱਤਰ ਦੀ? ਚਲੋ ਠੀਕ ਜੀ, ਇੱਕ ਸੱਤਰ।
ਇੱਕ ਪੈਂਹਠ ਦੀ, ਪੈਂਹਠ ਦੀ ਦੇਣੀ।
ਹਾਂ ਨਾ ਹੀ
ਲਓ ਜੀ, ਇੱਕ ਪੈਂਹਠ ਦੀ।
ਹਾਂ ਨਾ, ਇੱਕ ਪੈਂਹਠ ਦੀ ਦੇਣੀ।
ਸਾਰੇ ਵਧੀਆ ਮੁੱਲ ਕੀਤਾ ਵੀ ਇਹ ਇੱਕ ਪੈਂਹਠ ਦੀ ਹਾਂ ਨਾ ਹੀ।
ਇੱਕ ਪੈਂਹਠ ਦੀ ਵੀਰ ਜੈਸ ਨੂੰ ਝੋਟੀ ਦੇਵਾਂਗੇ ਤੇ ਡੇਢ ਸਵੇਰ ਦਾ ਲੱਗਣ ਦਿਆ ਵੀਰ ਮੇਰਾ, ਕੋਈ ਡੇਢ ਵਾਲਾ ਨਾ ਫੋਨ ਲਾਵੇ।
ਜੈਸ ਨੋ। ਲਾਓ ਮਾੜੀ ਮਾਓ ਐਨੂੰ।
ਜਿਹੜੀ ਗੱਲ ਹੈ, ਇੱਕ ਪੈਂਹਠ ਦੀ ਝੋਟੀ ਦੇਵਾਂ, ਵੀਹ ਕਿਲੋ ਦੁੱਧ ਝੋਟੀ ਆਰਾਮ ਨਾਲ ਦੇਣਾ ਜਿਹੜੀ ਗੱਲ।
ਵੇਖੋ ਜੀ, ਸਹੀ ਗੱਲ ਜੀ। ਵੇਖੋ ਝੋਟੀ ਦਾ ਲੇਵਾ, ਕੱਦ ਬਹੁਤ ਜਵਾਨ ਆ, ਆਲੇ ਦੁਆਲੇ ਗੁੰਦੀ ਪਈ ਆ ਤੇ ਮੋਹਰਾ ਨਸਲ ਦੇ ਵਿੱਚ ਪੂਰੀ।
ਗਾਵਾਂ ਵਾਂਗੂ ਬਣੀ ਹੈ।
ਜਿਹੜਾ ਕੋਈ ਵੀਰ ਭਰਾ ਵੀਰ ਝੋਟੀ ਲੈ ਜਾਊਗਾ ਨਾ, ਇੱਕ ਯਾਦਗਾਰੀ ਤਸਵੀਰ ਹੈ, ਯਾਦ ਕਰੂਗਾ, ਨਿਸ਼ਾਨਾ ਆ।
ਠੀਕ ਹੈ। ਪੇਟ ਪੁੜੇ ਦੀ ਪੂਰੀ ਚੌੜੀ
ਪਿਓਰ ਵੀਰ ਜੀਂਦ ਇਲਾਕੇ ਚੋਂ ਆਪ
ਤੇ ਵਧੀਆ ਰੇਟ ਕੀਤਾ ਆ, ਚੀਜ਼ ਦੇ ਹਿਸਾਬ ਨਾਲ ਮੁੱਲ ਹੁੰਦਾ ਆ। ਠੀਕ ਹੈ ਜੀ।
ਝੋਟੀ ਵੀਰ, ਅਸਲ ਚੀਜ਼ ਆ, ਨਿਸ਼ਾਨਾ ਇੱਕ ਕੇ ਯਾਦਗਾਰੀ ਤਸਵੀਰ ਆ।
ਓਕੇ ਜੀ।
ਉਥੋਂ ਵੀਰ ਜੇ ਹੁਣ ਦੇ ਰੇਟ ਨਾਲ ਝੋਟੀ ਲਈਏ ਨਾ, ਹੁਣ ਦੋ ਤੋਂ ਬਾਹਰ ਆ ਪੈਣੀ ਆ, ਜਿਸ ਤਰ੍ਹਾਂ ਦੀ ਕੁਆਲਿਟੀ ਤੇ ਜਿੱਦਾਂ ਦੀ ਚੀਜ਼ ਸਾਂਭੀ ਆ।
ਠੀਕ। ਹਾਂਜੀ। ਪੈਣੀ ਪੈਣੀ ਜੀ, ਕਿਰਾਇਆ ਕਰੂਆ ਪਾ ਕੇ ਸਾਰਾ ਕੁਝ।
ਚਲੋ ਹੁਣ ਉਹਨਾਂ ਸੂਆ ਚੋਲਿਆ, ਉਹ ਵੀ ਸ਼ੌਂਕੀ ਤੌਰ ਤੇ ਕੰਮ ਕਰਦੇ ਆ, ਚਲੋ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ ਵੀਰ ਜੀ।
ਠੀਕ ਜੀ। ਹਾਂਜੀ, ਚਲੋ ਜੀ।
ਜਿਹੜੀ ਗੱਲ ਆ ਜਾਨਵਰ ਪਰ ਆਲੇ ਦੁਆਲੇ ਝੋਟੀ ਹੱਥ ਨਹੀਂ ਰੱਖਣ ਦਿੰਦੀ। ਜਿਹੜੇ ਕਿ ਵੀਰ ਭਰਾ ਨੇ ਲੈਣੀ ਹੈ ਜਾਨਵਰ, ਆਪਣੀ ਪਰਖ ਕਰਨੀ ਆ, ਪਰ ਸਿਰੇ ਦੀ ਸਾਰੀ ਕੁਆਲਿਟੀ
ਠੀਕ। ਹਾਂਜੀ। ਠੀਕ। ਚਲੋ ਜੀ, ਅੱਗੇ ਖੋਲੋ।
ਆ। ਤਾਜੀ ਸੂਈ ਹੈ ਝੋਟੀ ਵੀਰ, ਨਿੱਕਾ ਸਿੰਗ ਮਗਰ ਕਟਾ ਜੀ।
ਇਹ ਸੂਈ ਕੀ ਬੱਚਾ ਮਗਰ? ਕਟਾ ਆ ਗਿਆ।
ਹਾਂਜੀ, ਕੋਈ ਅੱਠ ਤੋਂ ਦਸ ਦਿਨ ਦੇ ਵਿੱਚ ਸਾਰੀ ਸੂਈ ਆ ਤੇ ਕੰਡੇ ਵਾਲਾ ਹੁਣ ਦੁੱਧ ਦੇ ਕੋ ਚੌਦਾਂ ਕਿਲੋ ਹੋਊਗਾ ਝੋਟੀ।
ਆਹ ਦੇਖੋ, ਇਹ ਵੀ ਗਾਵਾਂ ਗਾਵਾਂ ਵਾਂਗੂ ਹੀ ਲੇਵਾ ਚੁੱਕੀ ਫਿਰਦੀ ਆ, ਜਿੱਡਾ ਹੀ ਕੱਦ ਉਹਦਾ ਓਡਾ ਹੀ ਲੇਵਾ।
ਇਹਦਾ ਵੀ ਜੀ ਕੱਦ ਨਾ ਵੇਖ ਕੇ, ਲੇਵੇ ਵੱਲ ਤੇ ਦੁੱਧ ਵੱਲ ਵੇਖ ਕੇ ਦੱਸੋ ਮਹੀਂ ਮੈਂ ਹੈਗੀ।
ਸਹੀ ਗੱਲ ਬਾਬਾ, ਜਿਹੜਾ ਹੀ ਕੱਦ ਉਹਦਾ ਲੇਵਾ ਲਈ ਫਿਰਦੀ ਆ।
ਇਹ ਵੀਰ ਜਿੱਦਾਂ ਮਈਆਂ, ਜਿੱਦਾਂ ਬੰਦੇ ਨੂੰ ਸੱਪ ਲੜਦਾ ਐ, ਮਹੀਂ ਨੂੰ ਖਲ ਲੜੀ ਆ। ਚੌਦਾਂ ਕਿਲੋ ਦੁੱਧ ਕੀਤਾ ਝੋਟੀ ਨੇ ਹੁਣ ਮੌਜੂਦਾ ਤਿਆਰ।
ਠੀਕ ਹੈ।
ਝੋਟੀ ਦੇ ਕੋਈ ਵਜੂਦ ਤੇ ਨਾ ਜਾਵੇ, ਆਪਣੀ ਕਰਤੂਤ ਤੋਂ ਵੱਧ ਤੁਰੀ ਫਿਰਨ ਦੀ, ਚੌਦਾਂ ਕਿਲੋ ਜਿਹਾ ਹੁਣ।
ਠੀਕ ਜੀ। ਹਾਂਜੀ।
ਹੈ ਵੀ ਉਧਰ ਦੀ ਮਈਆਂ ਦੀ ਕੱਟੀ ਹੈ, ਇਹ ਵੀ ਉਹੋ ਜਿਹੀ ਨਹੀਂ ਹੈਗੀ ਵੀ ਦੇਸੀ ਨਹੀਂ ਹੈਗੀ ਕੋਈ।
ਠੀਕ ਜੀ। ਸਹੀ ਗੱਲ, ਸਹੀ ਗੱਲ। ਲੈ ਚਿੱਟੀ ਅੱਖ ਦੀ ਨਾਲੇ।
ਸਿੰਗੀ ਵੇਖੋ ਕੀ ਲੱਗੀ ਸਿੰਗੀ, ਦੂਜਾ ਸੂਆ ਪਿਓਰ ਮੂੰਹੋਂ ਛੱਕੀ।
ਦੂਜਾ ਸੂਆ, ਦੂਜਾ ਸੂਆ ਜੀ।
ਆਹ ਚੀਜ਼ਾਂ ਪੁੱਠਾ ਪੱਠਾ, ਫਿਟਨੈਸ ਬਹੁਤ ਜ਼ਿਆਦਾ ਝੋਟੀ ਦੇ ਵਿੱਚ
ਠੀਕ ਹੈ।
ਆ, ਨਿੱਗਰ ਲੇਵੇ ਦੀ
ਭਾਈ ਝੋਟੀਆਂ ਦਾ ਜੀ ਜਾਨ ਲਾਇਆ, ਪੱਠੇ ਘੱਟ ਖਾਦੇ ਆ, ਫੁੱਟਬਾਲ ਵਾਂਗੂ ਗੋਲ ਹੋਏ।
ਓਕੇ ਜੀ।
ਜ਼ਿਆਦਾ ਕੁਆਲਿਟੀ ਵਾਲੀ ਵੀ ਸਾਰੀ।
ਤੇ ਲੇਵਾ ਇਹਦਾ ਪੂਰਾ ਸਾਫ਼ ਤੇ ਥਣਾਂ ਦੀ ਬਹੁਤ ਝੋਟੀ ਵਧੀਆ ਤੇ ਬੈਸਟ ਝੋਟੀ। ਦੱਸੋ ਭਾਜੀ ਕੀ ਮੁੱਲ ਕੀ?
ਮੁੱਲ ਵੀਰ ਜੋ ਮਰਜ਼ੀ ਕਰੀ, ਇੱਕ ਦਸ ਦੀ ਝੋਟੀ ਹਾਂ ਨਾ ਦੇ,
ਇੱਕ ਦਸ ਦੀ।
ਚਲੋ ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ ਦਾ, ਇੱਕ ਪੰਜ ਦੀ ਲੈਣ ਦੇਣਾ ਆ ਜਿਹੜੀ ਗੱਲ ਜਿੰਨੇ ਦੀ ਝੋਟੀ ਛੋੜ ਛੱਪਾ ਵਿੱਚੇ।
ਲਓ ਜੀ, ਇੱਕ ਇੱਕ ਪੰਜ ਦੀ ਭਾਈ ਕਹਿੰਦਾ ਲੈਣ ਦੇਣ ਹੀ ਕਰਨਾ। ਇੱਕ ਦਸ ਮੁੱਲ ਆ ਤੇ ਇੱਕ ਪੰਜ ਦੀ ਹਾਂ ਨਾ ਹੀ ਝੋਟੀ ਦੇਣੀ ਹੈ।
ਢਾਈ ਕਿਲੋ ਝੋਟੀ ਦੀ ਗਾੜ ਤੇ ਅੱਠਾਂ ਸਾਲਾਂ ਦਾ ਨਿਆਣਾ ਥੱਲੇ ਬਹਿ ਕੇ ਝੋਟੀ ਚੋਲੇ, ਇੰਨੀ ਠੰਡੀ।
ਠੀਕ। ਲਓ ਜੀ, ਪੂਰੀਆਂ ਆ ਫੁੱਲ ਚੀਜ਼ਾਂ ਦੱਸੀਆਂ ਕਿ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੇ, ਮਗਰ ਮਾਲੀ ਆ ਗਿਆ ਤੇ ਮਗਰ ਵੇਖ ਲਓ ਜੀ।
ਦਸਾਂ ਦਿਨਾਂ ਦੇ ਵਿੱਚ ਸੂਈ ਆ ਜਿਹੜੀ ਬਿਲਕੁਲ ਜ਼ਿਆਦਾ ਚੰਗੀ।
ਠੀਕ।
ਆਹ ਤੇ ਜਾਨਵਰ ਕੋਈ ਹੀਰਾ ਨਾ ਵੀਰ ਜਿਹੜਾ ਲੈ ਗਿਆ ਚੰਗਾ।
ਓਕੇ। ਦੋ ਹੀ ਝੋਟੀਆਂ ਆ ਤੇ ਫੁੱਲ ਰਿਕਾਰਡ ਤੇ ਵਾਲੀਆਂ ਤੇ ਵੱਡੀ ਝੋਟੀ। ਵੇਖ ਲਓ ਜੀ ਕਰਾਂ ਜੀ।
ਤੇ ਬਾਕੀ ਗੱਡੀ ਵੀਰ ਜੀ ਵਿਖਾ ਦਿੰਦੇ ਆ।
ਠੀਕ, ਗੱਡੀ ਵਿਖਾਓ ਜੀ, ਖੋਲੋ ਜੀ ਬਾਰੀਆਂ ਬੂਰੀਆਂ। ਗੱਡੀ ਪਿੱਛੋਂ ਵੇਖ ਲਓ ਇਹ ਕਰਾਂ, ਪੂਰੀ ਸਾਫ ਸੁਥਰੀ ਗੱਡੀ, ਇੱਕ ਹੱਥ ਚੱਲੀ ਜੇ। ਨੰਬਰ ਚੈੱਕ ਕਰੋ।
ਦਸ ਮਾਡਲ ਆ,
ਦਸ ਬੋਲੋ, ਮਾਡਲ ਮੋਡਲ ਬੋਲ ਦੋ ਨਾ।
ਦਸ ਮਾਡਲ ਜੀ।
ਆ ਚਾਚਾ ਦੱਸ ਦਿੰਦਾ ਵੀਰੇ, ਚਾਚਾ ਜੀ ਦੀ ਗੱਡੀ ਹੈ।
ਨਹੀਂ ਬੋਲਦੇ ਆਪੇ ਵੀਹ ਸੌ ਦਸ ਮਾਡਲ ਆ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਚਾਚਾ ਜੀ।
ਆਲਟੋ ਗੱਡੀ ਵੀਹ ਸੌ ਦਸ ਮਾਡਲ, ਅੰਮ੍ਰਿਤਸਰ ਦਾ ਨੰਬਰ ਆ ਤੇ ਬਿਲਕੁਲ ਸਾਫ ਸੁਥਰੀ, ਟਾਇਰ ਟੂਬ ਨਵੇਂ ਨੇ, ਬਿਲਕੁਲ ਫਰੈਸ਼ ਨੇ ਪਾਏ,
ਹਾਂਜੀ ਹਾਂਜੀ ਹਾਂਜੀ, ਠੀਕ
ਪਾਸਿੰਗ ਜਿਹੜੀ ਆ ਨੌਵੇਂ ਮਹੀਨੇ ਦੀ ਦੋ ਹਜ਼ਾਰ ਪੱਚੀ ਦੀ ਆ।
ਬਿਲਕੁਲ ਸਹੀ ਆ। ਹਾਂਜੀ, ਨੌ ਵੀਹ ਸੌ ਦਸ ਦੀ ਆ।
ਠੀਕ ਜੀ,
ਹਾਂਜੀ, ਫਸਟ ਕਲਾਸ ਨਾਲ ਚੱਲਦੀ ਆ, ਕੋਈ ਕੰਪਲੇਂਟ ਨਹੀਂ ਹੈਗੀ।
ਓਕੇ ਜੀ,
ਅਸੀਂ ਗੱਡੀ ਦੂਜੀ ਲੈ ਲਈ ਤਾਂ ਕਰ ਦੇਣੀ ਉਹ।
ਠੀਕ ਜੀ,
ਹਾਂਜੀ, ਮੈਂ ਚਲਾਏ ਚੱਲੀ ਬਹੁਤ ਘੱਟ ਆ ਇਹ।
ਠੀਕ ਜੀ।
ਹਾਂਜੀ, ਅੱਗੋਂ ਖੁੱਲ੍ਹਣਾ ਬੰਦ।
ਖੋਲ ਦੋ, ਅੱਗੋਂ ਚੈੱਕ ਕਰਾ ਦਈਏ ਮਾੜੀ।
ਲਓ ਜੀ, ਬੈਟਰੀ ਨਵੀਂ ਪਾਈ ਆ, ਪੰਜ ਚਾਰ ਮਹੀਨੇ ਹੋਏ ਪਾਈ ਨੂੰ।
ਲਓ ਜੀ, ਠੀਕ।
ਟਾਇਰ ਵੀ ਚਾਰੇ ਨਵੇਂ ਆ, ਇੱਕੋ ਹੱਥ ਚੱਲੀ ਆ।
ਹਾਂਜੀ, ਇੱਕ ਆ ਚੱਲੀ ਆ।
ਗੱਡੀ ਸਾਰੀ ਟੌਪ ਕੁਆਲਿਟੀ ਹੈ।
ਹਾਂਜੀ, ਤੇ ਇੱਕ ਲੱਖ ਤੇ ਸੱਤਰ ਹਜ਼ਾਰ ਲੋਕ, ਇੱਕ ਲੱਖ ਸੱਤਰ ਹਜ਼ਾਰ।
ਤੇ ਕਿੰਨਾ ਮੁੱਲ ਚਾਚਾ ਜੀ? ਠੀਕ ਜੀ, ਇੱਕ ਸੱਤਰ ਮੁੱਲ ਆ।
ਹਾਂਜੀ ਹਾਂਜੀ, ਇਹ ਤੋਂ ਨਹੀਂ ਘਟਣਾ।
ਠੀਕ ਜੀ, ਓਕੇ ਜੀ।
ਹਾਂਜੀ ਹਾਂਜੀ,
ਲਓ ਜੀ, ਇੱਧਰੋਂ।
ਇੱਧਰ ਨੂੰ ਵੇਖਣੀ ਸੋਹਣੀ।
ਠੀਕ ਠੀਕ, ਇੱਧਰੋਂ ਇੱਧਰੋਂ ਖਾਣੇ ਦਾ। ਠੀਕ ਜੀ, ਓਕੇ ਜੀ।
ਹਾਂਜੀ,
ਤੇ ਜਿਹੜੇ ਭਰਾ ਨੇ ਲੈਣੀ ਹੋਵੇ ਗੱਡੀ ਤੇ ਉਹ ਮਾਣੇ ਵੀਰ ਨੂੰ ਫੋਨ ਕਰ ਸਕਦਾ ਆ ਤੇ ਚਾਚਾ ਜੀ ਹੁਣਾਂ ਨਾਲ ਪੁੱਛ ਕੇ ਡੀਲ ਕਰਕੇ ਤੇ ਗੱਲ ਕਰ ਸਕਦਾ।
ਆ ਫੋਨ ਕਰ ਲੈ ਵੀਰ, ਜਿਹੜੇ ਵੀਰ ਭਰਾ ਨੇ ਲੈਣੀ ਆ।
ਠੀਕ ਜੀ, ਪਿੰਡ ਭੋਮੇ ਹੀ ਆਪਣੇ ਕੋਲ ਹੀ ਗੱਡੀ ਹਿਸਾਬ ਨਾਲ।
ਨੰਬਰ ਬੋਲਣਾ ਮੈਂ ਬੋਲ ਦੋ,
ਹਾਂਜੀ, ਨੰਬਰ ਇਹ ਲਓ।
ਪਚਾਨਵੇਂ ਨੌ ਸੌ ਅਠਾਈ ਗਿਆਰਾਂ ਇੱਕ ਸਤਾਸੀ ਨੰਬਰ, ਪਚਾਨਵੇਂ ਨੌ ਸੌ ਅਠਾਈ ਗਿਆਰਾਂ ਇੱਕ ਸੌ ਸਤਾਸੀ ਨੰਬਰ ਹੈ।
ਠੀਕ ਜੀ, ਠੀਕ ਜੀ, ਓਕੇ ਜੀ, ਠੀਕ ਹੈ, ਓਕੇ।
ਹਾਂਜੀ, ਇਹ 'ਤੇ ਸੰਪਰਕ ਕਰ ਸਕਦੇ।
ਆ ਦੋ ਝੋਟੀਆਂ ਪਈਆਂ ਕੋਲ ਤੇ ਗੱਡੀ ਜਿਹੜੇ ਭਰਾ ਨੇ ਖਰੀਦਣੀਆਂ ਤੇ ਚੱਕ ਦੋ ਫੱਟੇ, ਤੇ ਵੱਡੀਆਂ ਝੋਟੀਆਂ ਆ। ਠੀਕ,
ਜੇ ਦੋਵੇਂ ਮਈਆਂ ਇਕੱਠੀਆਂ ਉਹਦੇ ਸੋਟ ਹੋਰ ਕਰ ਦਾਂਗੇ।
ਹੋਰ ਛੋੜ ਕਰਦਾ ਜੀ।
ਹਾਂਜੀ,
ਇਹ ਵੀਰ ਜਿਹੜਾ ਕੋਈ ਜੋ ਜੋੜਾ ਮਿਲਾ ਕੇ ਰਹੂ, ਉਹਨੂੰ ਛੋਟ ਹੋਰ ਹੋ ਜੂਗੀ, ਪਰ ਇਹ ਆ ਵੀ ਚੰਗੀ ਝੋਟੀ,
ਹਾਂਜੀ ਹਾਂਜੀ
ਆਹ।
ਕੋਈ ਝੋਟੀ ਦੇ ਵਿੱਚ ਇਹ ਨਾ ਕੋਈ ਆਖੇ ਵੀ ਹਾਂ ਬੰਦੇ ਨੇ ਸੂਆ ਚੋ ਕੇ ਕਿਹੜੀ ਗੱਲੋਂ ਵੇਚਤੀ ਆ।
ਹਾਂਜੀ,
ਬੇਸ਼ੱਕ ਕੋਈ ਬੰਦਾ ਉਹ ਘਰ ਆਊਗਾ, ਫਿਰ ਮਜਬੂਰੀ ਦੱਸੀ ਜਾਊ ਕਿਹੜੀ ਗੱਲੋਂ ਝੋਟੀ ਵੇਚੀ ਹੈ, ਕੋਈ ਉਹੋ ਜਿਹਾ ਚੱਕਰ ਨਹੀਂ ਆ।
ਠੀਕ ਜੀ,
ਖਾਨਦਾਨੀ ਝੋਟੀ, ਚੰਗੀ ਨਸਲੀ, ਅਸਲ ਚੀਜ਼ ਹੈ ਕੁਆਲਿਟੀ ਵਾਲੀ।
ਠੀਕ, ਓਕੇ ਜੀ,
ਜਿਹੜਾ ਕੋਈ ਵੀਰ ਭਰਾ ਲੈ ਆਏਗਾ, ਥਣਾਂ ਦੀ, ਭਾਰ ਦੀ, ਹਰ ਇੱਕ ਚੀਜ਼ ਦੀ ਗਰੰਟੀ ਹੋਊ ਫੁੱਲ।
ਓਕੇ ਜੀ।
ਹਾਂਜੀ, ਫੋਨ ਨੰਬਰ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਚਲੋ ਫਿਰ ਬੋਲੋ ਐਡਰੈਸ। ਹਾਂਜੀ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠ।
ਤੇ ਲਾਈਕ, ਕਮੈਂਟ, ਸ਼ੇਅਰ ਜਰਾ ਖਿੱਚ ਗਏ ਜੀ।
ਨੇੜੇ। ਹਾਂਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ।